ਦੋਸਤੋ, ਅਗਰ ਜ਼ਿੰਦਗੀ 'ਚ ਕੁਝ ਪਾਣਾ ਆ ਤਾਂ ਉਹ ਆਸਾਨੀ ਨਾਲ ਨਹੀਂ ਮਿਲਦਾ, ਉਹਦੇ ਲਈ ਬੜੀਆਂ ਮਿਹਨਤਾਂ ਕਰਨੀਆਂ ਪੈਂਦੀਆਂ, ਬੜੀਆਂ ਕੁਰਬਾਨੀਆਂ ਦੇਣੀਆਂ ਪੈਂਦੀਆਂ। ਇੱਕ ਘੋੜਸਵਾਰ ਕਿਸੇ ਖਾਸ ਮਿਸ਼ਨ ਤੇ ਨਿਕਲਿਆ ਤੇ ਰਾਸਤੇ ਵਿੱਚ ਉਸਨੇ ਦੇਖਿਆ ਕਿ ਉਸਦੇ ਘੋੜੇ ਨੂੰ ਪਿਆਸ ਲੱਗੀ ਹੈ ਤੇ ਨਜ਼ਦੀਕ ਹੀ ਇੱਕ ਹਲਟ ਚੱਲਦਾ ਸੀ ਤੇ ਉਸਨੇ ਸੋਚਿਆ, ਚਲੋ ਮੈਂ ਇਸ ਘੋੜੇ ਨੂੰ ਆਪਣੇ ਨੂੰ ਉੱਥੇ ਪਾਣੀ ਪਿਲਾ ਲਵਾਂ। ਜਿਹੜੇ ਲੋਕ ਪੁਰਾਣੇ ਹਲਟਾਂ ਨੂੰ ਜਿਨ੍ਹਾਂ ਨੇ ਦੇਖਿਆ ਜਾਂ ਜਾਣਦੇ ਆ, ਹਲਟ ਦੇ ਵਿੱਚ ਸਟਾਪਰ ਹੁੰਦੇ ਆ, ਉਹਨਾਂ ਨੂੰ ਕੁੱਤੇ ਕਹਿੰਦੇ ਆ। ਉਹਨਾਂ ਦੀ ਆਵਾਜ਼ ਆਉਂਦੀ ਹੈ ਟੁਕ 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 ਟੁਕ, ਤੇ ਨਾਲੇ ਹਲਟ ਦੀ ਆਵਾਜ਼ ਵੈਸੇ ਵੀ ਬਹੁਤ ਹੁੰਦੀ ਹੈ, ਬੜਾ ਚੂੰ ਚਾਂ ਹੁੰਦਾ ਉੱਥੇ। ਤੇ ਐਸੇ ਦੇ ਵਿੱਚ ਜਦੋਂ ਘੋੜਾ ਪਾਣੀ ਪੀਣ ਲੱਗਿਆ, ਉਹ ਆਵਾਜ਼ ਜਿਹੜੀ ਸੀ ਕੁੱਤਿਆਂ ਦੀ ਤੇ ਚੂੰਚਾਂ ਦੀ ਆਵਾਜ਼ ਜਿਹੜੀ ਆ, ਉਹ ਘੋੜਾ ਡਰਦਾ ਸੀ ਉਹ ਤੋਂ ਤੇ ਉਹ ਪਾਣੀ ਨਾ ਪੀਵੇ। ਮਾਲਕ ਨੂੰ ਪਤਾ ਸੀ ਕਿ ਇਸ ਕਾਰਨ ਇਹ ਘੋੜਾ ਮੇਰਾ ਪਾਣੀ ਨਹੀਂ ਪੀ ਰਿਹਾ, ਤੇ ਉਸਨੇ ਜਿਹੜਾ ਹਾਲਟ ਦਾ ਮਾਲਕ ਸੀ ਉਹਨੂੰ ਬੇਨਤੀ ਕੀਤੀ ਕਿ ਜੇ ਅਗਰ ਤੁਸੀਂ ਆਪਣਾ ਹਾਲਟ ਕੁਛ ਟਾਈਮ ਰੋਕ ਦਿਓ ਤਾਂ ਮੇਰਾ ਘੋੜਾ ਪਾਣੀ ਪੀ ਲਵੇ। ਜਿੱਦਾਂ ਹੀ ਹਾਲਟ ਰੋਕਿਆ ਗਿਆ, ਉਹ ਜ਼ਮੀਨ ਰੇਗਿਸਤਾਨ ਦੀ ਸੀ ਤੇ ਉਹ ਪਾਣੀ ਇੱਕਦਮ ਸੁੱਕ ਗਈ ਤੇ ਪਾਣੀ ਬਚਿਆ ਨਾ, ਤਾਂ ਘੋੜਾ ਫਿਰ ਪਿਆਸਾ, ਤੇ ਦੁਬਾਰਾ ਹਲਟ ਜਿਹੜਾ ਚਾਲੂ ਕੀਤਾ, ਫਿਰ ਉਹੀ ਆਵਾਜ਼, ਤੇ ਘੋੜਾ ਜਿਹੜਾ ਆ ਹੁਣ ਪਾਣੀ ਨਹੀਂ ਪੀਂਦਾ ਕਿਉਂਕਿ ਉੱਥੇ ਟੁਕ ਟੁਕ ਹੈ। ਦੋਸਤੋ, ਜੇ ਅੰਮ੍ਰਿਤ ਪੀਣਾ ਆ ਆਪਣੀ ਜ਼ਿੰਦਗੀ ਦੇ ਵਿੱਚ, ਜੇ ਪਾਣੀ ਪੀਣਾ ਆ ਸਫਲਤਾਵਾਂ ਦਾ, ਤਾਂ ਜਿਹੜੇ ਕੁੱਤੇ ਆ ਨਾ ਉਹ ਨਾਲ ਹੈਗੇ ਆ। ਉਹ ਜਿਹੜੀ ਟੁਕ ਟੁਕ ਹੈ ਤੇ ਚੂੰ ਚਾਂ ਆ ਨਾ ਜਿਹੜੀ, ਉਹ ਸਹਿਣੀ ਪੈਣੀ ਹੈ। ਅਦਰਵਾਈਜ਼ ਤੁਸੀਂ ਜਿਹੜਾ ਹੈਗਾ ਆ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ, ਪਿਆਸੇ ਰਹੋਗੇ। ਸੋ ਇਹ ਇਸ ਤਰ੍ਹਾਂ ਆ ਜਿਸ ਤਰ੍ਹਾਂ ਹਰ ਪੱਥਰ ਦੇ ਅੰਦਰ ਬਹੁਤ ਖੂਬਸੂਰਤ ਮੂਰਤੀ ਛੁਪੀ ਹੈ, ਮਗਰ ਹਥੌੜੇ ਸਹਿਣੇ ਪੈਣਗੇ ਉਸ ਪੱਥਰ ਨੂੰ, ਮੂਰਤੀ ਦਾ ਜਨਮ ਉਦੋਂ ਹੁੰਦਾ ਆ। ਇੱਥੇ ਕੁਝ ਵੀ ਮੁਫਤ ਨਹੀਂ ਮਿਲਦਾ। ਬਿਨ ਮੰਗੇ ਮੋਤੀ ਮਿਲਿਆ ਕਿ ਮੰਗੇ ਮਿਲੇ ਨਾ ਭੀਖ। ਸੋ ਦੋਸਤੋ, ਜੇ ਚੂੰ ਚਾਂ ਜਿਹੜੀ ਤੁਸੀਂ ਸਹਿ ਲੋਗੇ ਜ਼ਿੰਦਗੀ ਦੇ ਵਿੱਚ, ਸਮਝ ਲਓ ਫਿਰ ਅੰਮ੍ਰਿਤ ਜਿਹੜਾ ਉਹ ਫਰੈਸ਼ ਪਾਣੀ ਤੁਹਾਨੂੰ ਮਿਲ ਜਾਏਗਾ। ਧੰਨਵਾਦ।